ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਹਰ ਨੌਜਵਾਨ ਆਪਣੇ ਸਰੀਰ ਨੂੰ ਫਿੱਟ ਰੱਖਣਾ ਚਾਹੁੰਦਾ ਹੈ, ਇਸ ਲਈ ਉਹ ਜਿੰਮਾਂ ਵਿੱਚ ਜਾ ਕੇ ਪਸੀਨਾ ਵਹਾਉਂਦਾ ਹੈ ਅਤੇ ਮਹਿੰਗੇ ਪ੍ਰੋਟੀਨ ਸ਼ੇਕ ਪੀਂਦਾ ਹੈ। ਪਰ ਹੁਣ ਇੱਕ ਖਤਰਨਾਕ ਰੁਝਾਨ ਸਾਹਮਣੇ ਆ ਰਿਹਾ ਹੈ, ਜਿਹੜੇ ਨੌਜਵਾਨ ਦੇਖਣ ਨੂੰ ਪੂਰੇ ਤੰਦਰੁਸਤ ਲੱਗਦੇ ਨੇ, ਉਹੀ ਜਿੰਮਾਂ ਵਿੱਚ ਹਾਰਟ ਅਟੈਕ ਨਾਲ ਡਿੱਗਦੇ ਨੇ। ਐਸਾ ਕਿਉਂ ਹੋ ਰਿਹਾ ਹੈ? ਕੀ ਜਿੰਮ ਕਰਨਾ ਖਤਰਨਾਕ ਹੈ ਜਾਂ ਸੱਚਾਈ ਕੁਝ ਹੋਰ ਹੈ? ਇਸ ਬਾਰੇ ਜਾਣਕਾਰੀ ਦੇਣ ਵਾਸਤੇ ਸਾਡੇ ਨਾਲ ਨੇ ਪੋਸ਼ਣ ਦੇ ਮਾਹਰ, ਫਿਟਨੈਸ ਕੋਚ ਸਰਦਾਰ ਧਰਮਜੀਤ ਸਿੰਘ ਜੀ। ਆਓ ਉਹਨਾਂ ਨਾਲ ਗੱਲ ਕਰਦੇ ਹਾਂ ਤੇ ਜਾਣਦੇ ਹਾਂ। ਸਤਿ ਸ੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਰਮਦੀਪ ਸਿੰਘ ਜੀ, ਔਰ ਦੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਵੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਰ ਜੀ, ਹੁਣ ਤੱਕ ਸੈਂਕੜੇ ਹੀ ਕੇਸ ਇਹੋ ਜਿਹੇ ਦੇਖਣ ਨੂੰ ਮਿਲੇ ਨੇ ਜਿਹਦੇ ਵਿੱਚ ਨੌਜਵਾਨ ਜਿੰਮਾਂ ਦੇ ਵਿੱਚ ਐਕਸਰਸਾਈਜ਼ ਕਰਦੇ ਉਹਨਾਂ ਨੂੰ ਹਾਰਟ ਅਟੈਕ ਹੋ ਜਾਂਦਾ। ਉਹਦੇ ਵਿੱਚ ਕਈ ਸੈਲੀਬ੍ਰਿਟੀ ਵੀ ਸ਼ਾਮਿਲ ਨੇ। ਹਰ ਨੌਜਵਾਨ ਜਿੰਮ ਜਾਂਦਾ ਹੈ ਆਪਣੇ ਆਪ ਨੂੰ ਫਿਟ ਰੱਖਣ ਵਾਸਤੇ। ਕੀ ਅਸੀਂ ਜਿੰਮਾਂ ਵਿੱਚ ਵੀ ਸੇਫ ਨਹੀਂ? ਇਹਦੇ ਪਿੱਛੇ ਕੀ ਕਾਰਨ ਹੈ?
ਜੀ, ਮੈਂ ਸਭ ਤੋਂ ਪਹਿਲਾਂ ਤਾਂ ਕੁਝ ਅੰਕੜੇ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ ਜਿਹੜੇ ਬੜੇ ਡਰਾਉਣੇ ਨੇ। ਇੱਕ ਤਾਂ ਜਿਹੜਾ ਪਿਛਲੇ 5 ਸਾਲਾਂ ਦੇ ਵਿੱਚ ਹਾਰਟ ਅਟੈਕ ਨਾਲ ਹੋਣ ਵਾਲੀਆਂ ਮੌਤਾਂ ਦੀ ਦਰ ਉਹਨਾਂ ਲੋਕਾਂ ਦੀ ਜਿਹੜੇ 35 ਸਾਲ ਤੋਂ ਘੱਟ ਉਮਰ ਦੇ ਨੇ, ਉਹ 35% ਵਧੀ ਹੈ। ਦਰ ਪਿਛਲੇ 5 ਸਾਲਾਂ 'ਚ 35% ਚ ਵ੍ਰਿਧੀ ਹੋਈ ਹੈ ਇਹਦੇ 'ਚ। ਸੋ ਇਹ ਬੜਾ ਇੱਕ ਡਰਾਉਣਾ, ਉਹ ਚਾਹੇ ਉਹ ਜਿਮ ਕਰ ਰਹੇ ਨੇ ਚਾਹੇ ਨਹੀਂ ਕਰ ਰਹੇ। ਸੋ ਹਰ ਬੰਦਾ ਫਿਰ ਚਾਹੁੰਦਾ ਹੈ ਕਿ ਮੈਂ ਜਾ ਕੇ ਜਿਮ ਕਰਾਂ ਤਾਂ ਕਿ ਮੈਂ ਫਿਟ ਰਵਾਂ, ਇਹ ਮੈਂ ਇਹਨਾਂ ਚੀਜ਼ਾਂ ਦਾ ਸ਼ਿਕਾਰ ਨਾ ਹੋਵਾਂ, ਮੈਨੂੰ ਡਾਇਬਟੀਜ਼ ਨਾ ਹੋਏ, ਮੈਨੂੰ ਬੀਪੀ ਦੀ ਪ੍ਰੋਬਲਮ ਨਾ ਹੋਏ, ਮੈਨੂੰ ਹਾਰਟ ਦੀ ਪ੍ਰੋਬਲਮ ਨਾ ਹੋਏ, ਮੈਂ ਇੱਕ ਤੰਦਰੁਸਤ, ਇੱਕ ਸਿਹਤਮੰਦ ਦਿਖਾਂ।
ਜੀ ਬਿਲਕੁਲ।
ਲੇਕਿਨ ਦੂਜੇ ਪਾਸੇ ਇੱਕ ਹੋਰ ਕੌੜੀ ਸੱਚਾਈ ਪਿਛਲੇ ਦਿਨਾਂ 'ਚ ਏਮਸ ਨੇ ਸਾਂਝੀ ਕੀਤੀ ਸੀ ਕਿ ਹਰ ਤੀਸਰੇ ਹਫਤੇ ਪੂਰੇ ਹਿੰਦੁਸਤਾਨ ਦੇ ਵਿੱਚ ਕੋਈ ਨਾ ਕੋਈ ਬੱਚਾ ਜਿਮ ਦੇ ਵਿੱਚ ਡਿੱਗਦਾ ਹੈ। ਸੋ ਇਹ ਫਿਰ ਇੱਕ ਕੁਐਸਚਨ ਮਾਰਕ ਖੜਾ ਕਰਦੀ ਹੈ ਕਿ ਕਿਤੇ ਅਸੀਂ ਜਿੰਮਾਂ ਦੇ ਵਿੱਚ ਕੀ ਪ੍ਰੋਬਲਮ ਹੈ, ਕਿ ਇਹ ਕਿਉਂ ਹੋ ਰਿਹਾ ਉੱਥੇ। ਬਹੁਤ ਸਾਰੇ ਸੈਲੀਬ੍ਰਿਟੀਜ਼ ਦਾ ਤੁਸੀਂ ਅੱਗੇ ਜ਼ਿਕਰ ਕੀਤਾ ਹੈ ਕਿ ਕਿੰਨੇ ਸੈਲੀਬ੍ਰਿਟੀ ਨੇ ਜਿਨ੍ਹਾਂ ਨੂੰ ਜਿਮ ਕਰਦੇ ਕਰਦੇ ਹਾਰਟ ਅਟੈਕ ਹੋਇਆ। ਸੋ ਇਹ ਪਿੱਛੇ ਜਿਹੜੇ ਰੀਜਨ ਸਾਹਮਣੇ ਆਉਂਦੇ ਨੇ, ਜਦੋਂ ਇਹਦੇ ਉੱਤੇ ਜਾਂਚ ਹੋਈ ਹੈ ਤੇ ਉਹ ਹੈ ਇੱਕ ਤਾਂ ਐਕਸੈਸ ਐਕਸਰਸਾਈਜ਼ ਜਿਹੜੀ ਹੈ, ਇੱਕ ਜ਼ਰੂਰਤ ਤੋਂ ਜ਼ਿਆਦਾ ਪ੍ਰੈਸ਼ਰ ਦੇਣਾ, ਤੇ ਦੂਸਰਾ ਆ ਉੱਥੇ ਆਕਸੀਜਨ ਦੀ ਘਾਟ। ਮੈਂ 2019 ਦੇ ਵਿੱਚ ਹੋਈ ਇੱਕ ਵੱਡੀ ਖੋਜ ਇੰਟਰਨੈਸ਼ਨਲ ਲੈਵਲ ਦੀ, ਜਿਹਨੂੰ ਨੋਬਲ ਪ੍ਰਾਈਜ਼ ਦਿੱਤਾ ਗਿਆ, ਉਹ ਤੁਹਾਡੇ ਨਾਲ ਸਾਂਝੀ ਕਰਾਂਗਾ। ਉਸ ਖੋਜ ਦੇ ਵਿੱਚ ਇਹ ਸਾਬਤ ਕੀਤਾ ਗਿਆ ਸੀਗਾ ਕਿ ਲੋਕਾਂ ਤੱਕ ਜਾਣਕਾਰੀ ਪਹੁੰਚਾਈ ਗਈ ਸੀ ਕਿ ਇੱਕ ਹਿਊਮਨ ਬਾਡੀ ਨੂੰ ਨਾਰਮਲੀ 550 ਲੀਟਰ ਆਕਸੀਜਨ ਰੋਜ਼ਾਨਾ ਚਾਹੀਦੀ ਹੁੰਦੀ ਹੈ।
ਤੇ ਜਿਹੜੇ ਸਾਡੇ ਫੇਫੜੇ ਨੇ, ਉਹਨਾਂ ਦੀ ਕਪੈਸਿਟੀ ਜਿਹੜੀ ਹੈ ਇੱਕ ਮੈਚੁਰ ਪਰਸਨ ਦੀ, ਉਹ 11,000 ਲੀਟਰ ਹਵਾ ਨੂੰ ਅੰਦਰ ਬਾਹਰ ਕਰਨ ਦੀ ਹੈ ਇਨਟੇਕ ਕਰਨ ਦੀ ਹੈ। ਇਹਦਾ ਮਤਲਬ ਇਹ ਹੋਇਆ ਕਿ 550 ਲੀਟਰ ਜੇ ਆਕਸੀਜਨ ਪੂਰੀ ਕਰਨੀ ਹੈ ਤੇ ਜਿਹੜੇ ਵੀ ਵਾਤਾਵਰਨ 'ਚ ਅਸੀਂ ਰਹਿ ਰਹੇ ਹਾਂ, ਉਸ ਵਾਤਾਵਰਨ ਦੇ ਵਿੱਚ ਔਸਤਨ 20% ਆਕਸੀਜਨ ਚਾਹੀਦੀ ਹੈ, ਤਾਂ ਹੀ 550 ਲੀਟਰ ਆਕਸੀਜਨ ਪੂਰੀ ਹੋਏਗੀ।
ਜੀ ਬਿਲਕੁਲ।
ਹੁਣ ਥੋੜਾ ਆ ਜਾਂਦੇ ਹਾਂ ਜਿਮਾਂ ਦੇ ਉੱਤੇ। ਜਿਮਾਂ ਦੇ ਵਿੱਚ ਸਭ ਤੋਂ ਵੱਡੀ ਖਤਰਨਾਕ ਚੀਜ਼ ਕੀ ਹੋਈ ਹੈ? ਇੱਕ ਤਾਂ ਜਿਹੜੇ ਮਾਡਰਨ ਜਿਮ ਨੇ, ਇਹਨਾਂ ਦੇ ਵਿੱਚ ਏਸੀ ਲਾਤੇ ਗਏ, ਖਿੜਕੀਆਂ ਦਰਵਾਜ਼ੇ ਬੰਦ ਕਰ ਦਿੱਤੇ ਗਏ, ਉੱਥੇ ਮਿਊਜ਼ਿਕ ਸਿਸਟਮ ਲਾ ਦਿੱਤੇ ਗਏ, ਇਹਨਾਂ ਚੀਜ਼ਾਂ ਤੇ ਧਿਆਨ ਦੇ ਦਿੱਤਾ। ਲੇਕਿਨ ਜਦੋਂ ਖਿੜਕੀਆਂ ਦਰਵਾਜ਼ੇ ਬੰਦ ਹੋ ਜਾਂਦੇ ਨੇ, ਅੰਦਰ ਖੁਸ਼ਬੂ ਵਾਸਤੇ ਡਿਊ ਵੀ ਛਿੜਕੇ ਜਾਂਦੇ ਨੇ। ਤੇ ਪਹਿਲੀ ਗੱਲ ਤੇ ਜਦੋਂ ਖਿੜਕੀਆਂ ਦਰਵਾਜ਼ੇ ਬੰਦ ਨੇ ਤੇ ਜਿਹੜੀ ਆਕਸੀਜਨ ਕੰਜ਼ਿਊਮ ਕਰਨੀ ਹੈ ਉੱਥੇ ਐਕਸਰਸਾਈਜ਼ ਦੇ ਦੌਰਾਨ ਬੱਚਿਆਂ ਨੇ, ਕਿਉਂਕਿ ਉੱਥੇ ਜਦੋਂ ਵੀ ਐਕਸਰਸਾਈਜ਼ ਕਰਨੀ ਹੈ ਉਦੋਂ ਆਕਸੀਜਨ ਦੀ ਲੋੜ ਵੱਧ ਪੈਣੀ ਹੈ ਸਰੀਰ ਨੂੰ।
ਜੀ ਬਿਲਕੁਲ।
ਤੁਸੀਂ ਦੇਖੋ, ਜਦ ਵੀ ਕੋਈ ਫਿਜ਼ੀਕਲ ਐਕਟੀਵਿਟੀ ਕਰੋਗੇ, ਤੁਹਾਡਾ ਸਾਹ ਆਟੋਮੈਟਿਕਲੀ ਤੇਜ਼ ਹੋ ਜਾਂਦਾ ਹੈ। ਇਹਦਾ ਮਤਲਬ ਸਰੀਰ ਨੂੰ ਜ਼ਿਆਦਾ ਆਕਸੀਜਨ ਚਾਹੀਦੀ ਹੈ। ਹੁਣ ਉੱਥੇ ਉਹਨਾਂ ਨੇ ਪ੍ਰੈਸ਼ਰ ਪਾਉਣਾ ਆਪਣੀ ਬਾਡੀ ਦੇ ਉੱਤੇ, ਉੱਥੇ ਉਹ ਐਕਸਰਸਾਈਜ਼ ਜਦੋਂ ਕਰਨੀ ਹੈ ਤੇ ਕੀ ਪਰਿਆਪਤ ਆਕਸੀਜਨ ਐਸੇ ਚ ਮਿਲੇਗੀ ਉੱਥੇ ਉਹਨਾਂ ਨੂੰ?
ਬਿਲਕੁਲ ਨਹੀਂ।
ਇਹ ਸਰਵੇ ਹੋਏ ਨੇ ਕਿ ਜਦੋਂ ਜਾਂਚ ਕੀਤੀ ਗਈ ਇਹਨਾਂ ਜਿੰਮਾਂ ਦੇ ਵਿੱਚ ਤੇ ਜਿਹੜੀ ਉੱਥੇ ਕਾਰਬਨ ਡਾਈਆਕਸਾਈਡ ਦਾ ਲੈਵਲ ਹੈ, ਉਹ ਘੱਟੋ ਘੱਟ 1800 ppm ਤੋਂ ਲੈ ਕੇ 18,000 ppm ਤੱਕ ਵੀ ਕਈ ਜਿੰਮਾਂ ਦੇ ਵਿੱਚ ਕਾਰਬਨ ਡਾਈਆਕਸਾਈਡ ਦਾ ਲੈਵਲ ਮਿਲਿਆ। ਜਦ ਕਿ ਜਿਹੜੀ ਹਿਊਮਨ ਬਾਡੀ ਹੈ, ਇਨਸਾਨ ਜਿਹੜਾ ਹੈ, ਉਹ 350 ਤੋਂ ਲੈ ਕੇ 500 ਵੱਧ ਤੋਂ ਵੱਧ ppm carbon dioxide ਦੇ ਵਿੱਚ ਰਹਿਣ ਦੇ ਕਾਬਿਲ ਹੈ। ਹੁਣ ਸੋਚ ਕੇ ਦੇਖੋ, ਜਿਹੜੀ ਘੱਟੋ ਘੱਟ 1800 ppm carbon dioxide ਦੇ ਵਿੱਚ ਜਿਹੜਾ ਬੱਚਾ ਸਾਹ ਲੈ ਰਿਹਾ ਹੈ ਔਰ ਉੱਥੇ ਐਕਸਰਸਾਈਜ਼ ਕਰ ਰਿਹਾ ਠੀਕ ਹੈ, ਜ਼ੋਰ ਲਾ ਰਿਹਾ, ਉਹਨੂੰ ਕੀ ਆਕਸੀਜਨ ਪੂਰੀ ਮਿਲੇਗੀ?
ਜੀ ਬਿਲਕੁਲ ਨਹੀਂ।
ਤੇ ਜਦੋਂ ਆਕਸੀਜਨ ਨਹੀਂ ਮਿਲੇਗੀ, ਉਸੇ ਰਿਸਰਚ ਦਾ ਹਿੱਸਾ ਆ ਕਿ ਜਦੋਂ ਘੱਟ ਆਕਸੀਜਨ ਮਿਲਦੀ ਹੈ ਤੇ ਇੱਕ ਤਾਂ ਜਿਹੜੇ ਸੈਲੂਲਰ ਲੈਵਲ ਦੇ ਉੱਤੇ ਜਾ ਕੇ ਉਹਨਾਂ ਦਾ ਡੈਮੇਜ ਸਟਾਰਟ ਹੁੰਦਾ ਹੈ, ਠੀਕ ਹੈ। ਦੂਸਰਾ ਜਿਹੜਾ ਬਲੱਡ ਦਾ ਪੀਐਚ ਲੈਵਲ ਹੈ, ਉਹ ਡਿੱਗਣਾ ਸ਼ੁਰੂ ਹੋ ਜਾਂਦਾ ਹੈ, ਐਸਿਡਿਕ ਹੋਣਾ ਸ਼ੁਰੂ ਹੋ ਜਾਂਦਾ ਹੈ। ਤੇ ਚਾਹੇ ਉਹ ਆਯੁਰਵੈਦ ਦਾ ਸਦੀਆਂ ਪੁਰਾਣਾ, ਚਾਹੇ ਅੱਜਕੱਲ ਮੈਡੀਕਲ ਲਾਈਨ ਹੈ, ਦੋਨੋਂ ਹੀ ਕਹਿੰਦੇ ਕਿ ਜਦੋਂ ਬਾਡੀ ਦਾ ਐਨਵਾਇਰਮੈਂਟ ਐਸਿਡਿਕ ਹੋਣ ਲੱਗ ਪਏਗਾ ਤੇ ਸਮੱਸਿਆਵਾਂ ਆਉਣਗੀਆਂ। ਤੰਦਰੁਸਤੀ ਨਹੀਂ ਰਹੇਗੀ, ਅੰਦਰ ਖਾਤੇ ਦੇ ਵਿੱਚ ਜਿਹੜਾ ਸਿਸਟਮ ਹੈ ਉਹ ਖਰਾਬ ਹੋਏਗਾ। ਸਾਇੰਟੀਫਿਕਲੀ ਇਹ ਪ੍ਰੂਵ ਹੋਇਆ ਹੈ ਕਿ ਜਦੋਂ ਵੀ ਬਾਡੀ ਦਾ ਐਨਵਾਇਰਮੈਂਟ ਐਸਿਡਿਕ ਹੋ ਜਾਂਦਾ ਹੈ, ਯਾਨੀ ਕਿ ਪੀਐਚ ਲੈਵਲ ਡਿੱਗਦਾ ਹੈ, ਇਹ ਆਈਡੀਅਲ ਜਿਹੜਾ ਹੈ ਨਾ ਪੀਐਚ ਲੈਵਲ, ਉਹ ਚਾਹੀਦਾ 7.4। ਤੇ ਜਦੋਂ ਸਾਡੇ ਬਲੱਡ ਦੇ ਵਿੱਚ ਤੇਜ਼ਾਬ ਵੱਧਦਾ ਹੈ ਤੇ ਇੱਕ ਤਾਂ ਹੱਡੀਆਂ ਦੇ ਤੋਂ ਕੈਲਸ਼ੀਅਮ ਹਟਣਾ ਸ਼ੁਰੂ ਹੋ ਜਾਂਦਾ ਹੈ। ਠੀਕ ਹੈ। ਤੇ ਜਦੋਂ ਕੈਲਸ਼ੀਅਮ ਹੱਡੀਆਂ ਤੋਂ ਹਟਣਾ ਹੈ ਤੇ ਉਹਨੇ ਕਿੱਥੇ ਆਣਾ ਹੈ? ਬਲੱਡ ਦੇ ਵਿੱਚ। ਤੇ ਜਦੋਂ ਬਲੱਡ ਦੇ ਵਿੱਚ ਜਿਹੜਾ ਕੈਲਸ਼ੀਅਮ ਆਇਆ, ਇਹ ਹੁਣ ਕ੍ਰਿਸਟਲ ਫਾਰਮ ਦੇ ਵਿੱਚ ਆਇਆ ਹੈ, ਉਹਦੇ ਵਿੱਚ ਸਟੋਨ ਹੋਣ ਦੀ ਸਮੱਸਿਆ, ਫਿਰ ਆਰਟਰੀ ਦੇ ਵਿੱਚ ਕੈਲਸੀਫਿਕੇਸ਼ਨ ਹੋਣ ਦੀ ਸਮੱਸਿਆ। ਇੱਧਰ ਜਿਹੜੇ ਕੋਲੇਸਟ੍ਰੋਲ ਹੈ, ਗੁੱਡ ਕੋਲੇਸਟ੍ਰੋਲ ਉਹ ਬੈਡ ਕੋਲੇਸਟ੍ਰੋਲ ਦੇ ਵਿੱਚ ਬਦਲਦਾ ਪੈਂਦਾ। ਮੈਂ ਅਕਸਰ ਜਿਹੜੇ ਜਿਮ ਕਰਦੇ ਬੱਚੇ ਨੇ, ਜਦੋਂ ਉਹਨਾਂ ਦੀ ਲਿਪਿਡ ਪ੍ਰੋਫਾਈਲ ਕਈ ਵਾਰੀ ਟੈਸਟ ਕਰਾਉਂਦੇ ਨੇ ਤੇ ਉਹਨਾਂ ਦੇ ਵਿੱਚ ਕੋਲੇਸਟ੍ਰੋਲ ਜਿਹੜਾ ਵਧਿਆ ਹੁੰਦਾ ਹੈ।
ਜੀ।
ਹੁਣ ਇਹ ਕੋਲੇਸਟ੍ਰੋਲ ਵਧਣ ਦਾ ਕਾਰਨ ਕੀ ਹੈ? ਕਿਉਂਕਿ ਜਿਹੜਾ ਐਸਿਡਿਕ ਐਨਵਾਇਰਮੈਂਟ ਬਾਡੀ ਦਾ ਬਣਿਆ, ਉਹਨੇ ਚੰਗੇ ਕੋਲੇਸਟ੍ਰੋਲ ਨੂੰ ਖਰਾਬ ਕਰ ਰਹੀ ਹੈ, ਤੇ ਜਿਹੜਾ ਖਰਾਬ ਕੋਲੇਸਟ੍ਰੋਲ ਅੱਗੇ ਬਲੱਡ ਉੱਤੇ ਗਾੜਾ ਕਰੇਗਾ ਹੀ।
ਜੀ।
ਤੇ ਉਹ ਵੀ ਇੱਕ ਵੱਡਾ ਰੀਜ਼ਨ ਬਣ ਜਾਂਦਾ। ਸੋ ਜਿਹੜੀ ਸਭ ਤੋਂ ਜ਼ਰੂਰੀ ਚੀਜ਼ ਆਕਸੀਜਨ ਹੈ। ਇਹ ਸਰੀਰ ਦੇ ਵਿੱਚ ਇੱਕ ਐਸੀ ਖੁਰਾਕ ਹੈ ਜਿਹੜੀ ਨਾ ਤੇ ਇਹਨੂੰ ਅਸੀਂ ਚੁਣ ਸਕਦੇ ਹਾਂ।
ਜੀ।
ਉਹ ਖਾਣਾ ਮਾੜਾ ਆ ਜਾਏਗਾ ਤੇ ਉਹਨੂੰ ਚੁਣ ਲਓਗੇ, ਤੁਸੀਂ ਕਹੋਗੇ ਕਿ ਮੈਂ ਨਹੀਂ ਖਾਣਾ, ਇਹ ਗਲਤ ਖਾਣਾ ਹੈਗਾ। ਜਾਂ ਤੁਹਾਡੇ ਕੋਲ ਪਾਣੀ ਅਗਰ ਮਾੜਾ ਆ ਜਾਏਗਾ ਤਾਂ ਉਹ ਵੀ ਤੁਸੀਂ ਛੱਡ ਦੋਗੇ ਕਿ ਨਹੀਂ, ਮੈਂ ਨਹੀਂ ਇਹਨੂੰ ਪੀਣਾ, ਇਹ ਚੰਗਾ ਨਹੀਂ ਹੈਗਾ। ਲੇਕਿਨ ਹਵਾ ਨੂੰ ਕਿਵੇਂ ਚੁਣੋਗੇ?
ਜੀ।
ਜਿਸ ਵੀ ਵਾਤਾਵਰਨ ਦੇ ਵਿੱਚ ਤੁਸੀਂ ਹੈਗੇ ਹੋ, ਉੱਥੇ ਜਿਹੋ ਜਿਹੀ ਵੀ ਹਵਾ ਹੈਗੀ ਹੈ, ਉਹ 'ਚ ਸਾਹ ਲੈਣਾ ਤੁਹਾਡੀ ਮਜਬੂਰੀ ਹੈ।
ਜੀ ਬਿਲਕੁਲ।
ਹੁਣ ਜਿਹੜੀ ਜਿੰਮਾਂ ਦੇ ਵਿੱਚ ਜਦੋਂ ਇਸ ਚੀਜ਼ ਤੇ ਧਿਆਨ ਨਹੀਂ ਦਿੱਤਾ ਜਾ ਰਿਹਾ, ਜਿਹੜੇ ਬੱਚੇ ਆ ਕੇ ਉੱਥੇ ਜਿਉਂ-ਜਿਉਂ ਹਰ ਸਾਹ ਨਾਲ ਉਹਨਾਂ ਨੇ ਕਾਰਬਨ ਡਾਈਆਕਸਾਈਡ ਛੱਡਣੀ ਐਕਸਰਸਾਈਜ਼ ਕਰਦੇ ਆ, ਤੇ ਉੱਥੇ ਆਕਸੀਜਨ ਦਾ ਲੈਵਲ ਘਟਦਾ ਜਾਂਦਾ ਹੈ ਤੇ ਕਾਰਬਨ ਡਾਈਆਕਸਾਈਡ ਦਾ ਲੈਵਲ ਜਿਹੜਾ ਉਹ ਵੱਧਦਾ ਜਾਂਦਾ ਹੈ। ਇਹ ਵਧੀ ਹੋਈ ਕਾਰਬਨ ਡਾਈਆਕਸਾਈਡ ਅੱਗੇ ਕਈ ਪ੍ਰੋਬਲਮਸ ਖੜੀਆਂ ਕਰ ਰਹੀ ਹੈ ਜਿਹਦੇ ਉੱਤੇ ਕਿਸੇ ਦਾ ਵੀ ਧਿਆਨ ਨਹੀਂ।
ਜੀ।
ਇੱਕ ਬੱਚਾ ਬੜੀਆਂ ਆਸਾਂ ਲੈ ਕੇ ਆਉਂਦਾ ਜਿਮ ਦੇ ਵਿੱਚ, ਹਾਂਜੀ, ਕਿ ਮੈਂ ਇੱਕ ਵਧੀਆ ਸਰੀਰ ਬਣਾਵਾਂਗਾ, ਮੈਂ ਤੰਦਰੁਸਤ ਰਵਾਂਗਾ, ਲੇਕਿਨ ਉਹਨੂੰ ਜਿਮ ਦੇ ਵਿੱਚ ਫੋਕਸ ਕਾਹਦੇ ਉੱਤੇ ਕਰ ਦਿੱਤਾ ਜਾਂਦਾ?
ਜੀ।
ਵੱਡੇ ਵੱਡੇ ਮਸਲਸ ਦੇ ਉੱਤੇ, ਫਿਟਨੈਸ ਦੇ ਉੱਤੇ ਨਹੀਂ।
ਜੀ।
ਤੁਸੀਂ ਅਕਸਰ ਦੇਖਿਆ ਹੋਵੇਗਾ ਕਿ ਜਿਹੜੇ ਬੱਚੇ ਜਿਉਂ-ਜਿਉਂ ਬਾਡੀ ਬਣਦੀ ਜਾਂਦੀ ਹੈ, ਮਸਲਸ ਵੱਡੇ ਹੁੰਦੇ ਜਾਂਦੇ, ਤਿਉਂ-ਤਿਉਂ ਉਹਨਾਂ ਦੀ ਜਿਹੜੀ ਚੁਸਤੀ ਫੁਰਤੀ ਹੈ ਉਹ ਘਟਦੀ ਜਾਂਦੀ ਹੈ।
ਜੀ ਬਿਲਕੁਲ।
ਹਾਂਜੀ, ਜਦ ਕਿ ਐਕਸਰਸਾਈਜ਼ ਕਰਨਾ ਤਾਂ ਚੁਸਤੀ ਫੁਰਤੀ ਵਧਣੀ ਚਾਹੀਦੀ ਹੈ। ਜਿਉਂ-ਜਿਉਂ ਬੰਦਾ ਫਿੱਟ ਹੋਏਗਾ, ਉਹ ਚੁਸਤ ਫੁਰਤ ਦਰੁਸਤ ਹੋਏਗਾ। ਹਾਂਜੀ, ਲੇਕਿਨ ਉਲਟਾ ਹੋ ਰਿਹਾ ਹੈ। ਜਿਉਂ-ਜਿਉਂ ਬੱਚੇ ਮਸਲ ਆਈ ਜਾਂਦੇ ਨੇ, ਮਸਲ ਗੇਨ ਕਰੀ ਜਾਂਦੇ ਨੇ, ਲੇਕਿਨ ਉਹਨਾਂ ਦੀ ਚੁਸਤੀ ਫੁਰਤੀ ਜਿਹੜੀ ਉਹ ਘਟਦੀ ਜਾਂਦੀ ਹੈ। ਰੀਜ਼ਨ ਪਿੱਛੇ ਉਹੀ ਹੈ ਕਿ ਅਸੀਂ ਬੱਚਿਆਂ ਨੂੰ ਇੱਕ ਵੱਡੇ ਵੱਡੇ ਮਸਲ ਦੇ ਉੱਤੇ ਫੋਕਸ ਕਰ ਦਿੱਤਾ, ਫਿਟਨੈਸ ਉੱਤੇ ਫੋਕਸ ਨਹੀਂ ਕੀਤਾ।
ਜੀ।
ਇਹ ਬਹੁਤ ਸਾਰੇ ਜਿਮ ਟ੍ਰੇਨਰ ਜਿਹੜੇ ਨੇ, ਉਹਨਾਂ ਨੂੰ ਵੀ ਨਹੀਂ ਪਤਾ ਕਿ ਆਕਸੀਜਨ ਦਾ ਲੈਵਲ ਕੀ ਹੋਣਾ ਚਾਹੀਦਾ, ਤੇ ਨਾ ਹੀ ਉਹਨਾਂ ਨੂੰ ਇਸ ਚੀਜ਼ ਦਾ ਪਤਾ ਹੈ ਕਿ ਇੱਕ ਵੱਡੇ ਵੱਡੇ ਮਸਲ ਹੀ, ਕਿਉਂਕਿ ਹਿਊਮਨ ਬਾਡੀ ਜਿਹੜੀ ਹੈ ਨਾ, ਉਹਦੇ ਮਸਲ ਦੀ ਇੱਕ ਸਾਈਜ਼ ਹੈ ਉਹਦਾ, ਇੱਕ ਉਹਦੀ ਲਿਮਿਟ ਹੈਗੀ ਹੈ ਉਹਦੀ ਗਰੋਥ।
ਜੀ।
ਹੁਣ ਜਦੋਂ ਤੁਸੀਂ ਬਾਡੀ ਬਿਲਡਰ, ਹਰ ਕੋਈ ਬੱਚਾ ਬਣਨ ਨੂੰ ਤਿਆਰ ਬੈਠਾ ਹੈ, ਮੈਂ ਤੇ ਬਸ ਹੀ ਉਹ ਮੈਨੂੰ ਤੇ ਸਿਕਸ ਐਬ ਚਾਹੀਦੇ ਨੇ ਤੇ ਮੈਨੂੰ ਵੱਡੇ ਵੱਡੇ ਡੌਲੇ ਚਾਹੀਦੇ ਨੇ। ਸੋ ਉਹ ਜਿਹੜੀ ਅਸੀਂ ਗਰੋਥ ਦੇਣੀ ਹੈ ਆਪਣੇ ਸਰੀਰ ਨੂੰ, ਅਸੀਂ ਭੁੱਲ ਜਾਂਦੇ ਹਾਂ ਕਿ ਉਹ ਸਿਰਫ ਡੌਲਿਆਂ ਤੱਕ ਗਰੋਥ ਸੀਮਤ ਨਹੀਂ ਹੈ, ਉਹ ਚੈਸਟ ਦੇ ਉੱਤੇ ਤੱਕ ਸੀਮਤ ਨਹੀਂ ਹੈ, ਉਹਦੇ ਨਾਲ ਤੁਹਾਡੇ ਸਾਰੇ ਆਰਗਨ ਵੀ ਤੁਹਾਡੇ ਵਿੱਚ ਸ਼ਾਮਲ ਨੇ, ਉਹਦੇ 'ਚ ਤੁਹਾਡਾ ਹਾਰਟ ਵੀ ਸ਼ਾਮਲ ਹੈ।
ਜੀ।
ਔਰ ਅਕਸਰ ਦੇਖਿਆ ਗਿਆ ਹੈ ਕਿ ਜਿਹੜੇ ਵੀ ਬੱਚੇ ਇਸ ਤਰ੍ਹਾਂ ਜਿਮ ਕਰਦੇ ਨੇ, ਬਾਡੀ ਜਦੋਂ ਬਣਦੀ ਹੈ ਤੇ ਨਾਲ ਨਾਲ ਉਹਨਾਂ ਦਾ ਹਾਰਟ ਜਿਹੜਾ ਉਹ ਫੁੱਲਦਾ ਜਾਂਦਾ ਹੈ, ਹਾਰਟ ਵੀ ਵੱਡਾ ਹੁੰਦਾ ਜਾਂਦਾ ਹੈ। ਤੇ ਵੱਡਾ ਹਾਰਟ ਦਾ ਵੱਡਾ ਹੋਣਾ ਜਿਹੜਾ ਉਹ ਫਿਰ ਉਹਦੀ ਜਿਹੜੀ ਸਟ੍ਰਾਈਕ ਰੇਟ ਹੈ ਉਹਦੇ ਉੱਤੇ ਇਫੈਕਟ ਪੈਂਦਾ ਹੈ। ਇਸੇ ਕਰਕੇ ਜਿੰਮਾਂ ਦੇ ਵਿੱਚ ਬਹੁਤ ਸਾਰੇ ਬੱਚਿਆਂ ਦਾ ਜਦੋਂ ਚੈੱਕਅਪ ਕੀਤਾ ਜਾਂਦਾ ਨਾ, ਤੇ ਉਹਨਾਂ ਦੀ ਹਾਰਟ ਬੀਟ ਜਿਹੜੀ ਹੈ ਕਈ ਵਾਰੀ 200 ਤੱਕ ਪਹੁੰਚੀ ਹੋਈ ਹੁੰਦੀ ਹੈ।
ਜੀ।
ਹਾਂਜੀ, ਇਹ ਹੁਣ ਸਾਰੀ ਜਿਹੜੀਆਂ ਚੀਜ਼ਾਂ ਨੇ, ਜਿਹੜਾ ਹਾਰਟ ਨੇ ਇੱਕ ਮਿੰਟ ਦੇ ਵਿੱਚ 65 ਤੋਂ 70 72 ਵਾਰੀ ਧੜਕਣਾ ਹੈ, ਉਹਨੂੰ 200 ਵਾਰ ਧੜਕਣਾ ਪੈ ਰਿਹਾ ਹੈ, ਤੇ ਕੀ ਇਹ ਹੈਲਦੀ ਹਾਰਟ ਦੀ ਨਿਸ਼ਾਨੀ ਹੋਏਗੀ?
ਬਿਲਕੁਲ ਨਹੀਂ।
ਸੋ ਜਿਹੜੀਆਂ ਚੀਜ਼ਾਂ ਦੇ ਉੱਤੇ ਅਸੀਂ ਫੋਕਸ ਕਰ ਰਹੇ ਹਾਂ, ਐਕਸਟਰਾ ਪ੍ਰੋਟੀਨ ਉਹਨਾਂ ਨੂੰ ਦੇਣਾ, ਫਿਰ ਮਸਲ ਗਰੋਥ ਵਾਲੇ ਜਿਹੜੀ ਜਿੱਥੋਂ ਗਰੋਥ ਆਏ, ਤੁਸੀਂ ਦੇਖਿਆ ਹੋਵੇਗਾ ਕਿ ਜ਼ਿਆਦਾਤਰ ਬੱਚਿਆਂ ਨੂੰ ਜਿਹੜੇ ਵੀ ਜਿਮ ਕਰਦੇ ਨੇ, ਉਹਨਾਂ ਨੂੰ ਵੇ ਪ੍ਰੋਟੀਨ ਦਿੱਤਾ ਜਾਂਦਾ ਹੈ।
ਜੀ।
ਹੁਣ ਵੇ ਪ੍ਰੋਟੀਨ ਨੂੰ ਆਪਣੇ ਵੱਲੋਂ ਤਾਂ ਬੜਾ ਸੁਰੱਖਿਅਤ ਮੰਨਿਆ ਜਾਂਦਾ ਹੈ। ਤੇ ਕਿਉਂ ਦਿੱਤਾ ਜਾਂਦਾ ਹੈ? ਕਿਉਂਕਿ ਜਿਹੜੀ ਐਨੀਮਲ ਦੀ ਗਰੋਥ ਹੈ, ਐਨੀਮਲ ਮਸਲ ਦੀ ਗਰੋਥ ਜਿਹੜੀ ਹੈ, ਉਹ ਹਿਊਮਨ ਬਾਡੀ ਨਾਲੋਂ 8 ਗੁਣਾ ਜ਼ਿਆਦਾ ਹੈ।
ਜੀ।
ਤੁਸੀਂ ਦੇਖੋ, ਜਾਨਵਰ ਦਾ ਬੱਚਾ, ਗਾਂ ਦਾ, ਮੱਝ ਦਾ ਬੱਚਾ ਜਿਹੜਾ, ਉਹਨੇ 2-2.5 ਸਾਲਾਂ ਦੇ ਵਿੱਚ ਜਵਾਨ ਹੋਣਾ ਹੁੰਦਾ।
ਜੀ।
ਹਾਂਜੀ, 35-40 ਕਿਲੋ ਦਾ ਪੈਦਾ ਹੋਏਗਾ ਤਾਂ ਉਹਨੇ 20-25 ਕੁਇੰਟਲ ਦਾ ਬਣਨਾ ਹੈ। ਕਿੰਨੇ ਦੇਰ ਦੇ ਵਿੱਚ? ਮਤਲਬ 2-2.5-3 ਸਾਲ ਦੇ ਵਿੱਚ। ਤੇ ਇਨਸਾਨ ਦੇ ਬੱਚੇ ਦੀ ਗਰੋਥ ਕੀ ਹੈਗੀ ਹੈ? ਉਹ 4-5, 4 ਕਿਲੋ ਦਾ ਪੈਦਾ ਹੁੰਦਾ, 3-4 ਕਿਲੋ ਦਾ, ਤੇ ਜਾ ਕੇ ਮਸਾਂ 18 ਸਾਲਾਂ ਦੇ ਵਿੱਚ ਉਹਨੇ 60 ਕਿਲੋ ਦਾ ਹੋਣਾ।
ਜੀ।
ਸੋ ਇਹ ਗਰੋਥ ਜਦੋਂ ਅਸੀਂ ਅਬਨੋਰਮਲ ਕਰਦੇ ਹਾਂ ਤੇ ਮਸਲ ਤੇ ਵੱਡਾ ਹੋਣ ਲੱਗ ਪੈਂਦਾ ਹੈ ਐਕਸਟਰਾ ਪ੍ਰੋਟੀਨ ਨਾਲ। ਜਦੋਂ ਠੂਸਿਆ ਜਾਣਾ ਉੱਥੇ ਤੇ ਮਸਲ ਤੇ ਵੱਡਾ ਹੋਏਗਾ, ਲੇਕਿਨ ਉਹ ਲੌਂਗੇਵਿਟੀ ਨਹੀਂ ਦੇਵੇਗਾ, ਲੰਮੀ ਉਮਰ ਕਦੇ ਨਹੀਂ ਦੇਵੇਗਾ।
ਜੀ।
ਉਹ ਸਗੋਂ ਕੀ ਹੈ ਕਿ ਬੱਚਿਆਂ ਦੀ ਇਸ ਤਰ੍ਹਾਂ ਤੁਸੀਂ ਜਿੰਨੇ ਵੀ, ਮੈਂ ਬੜੀ ਦੁਨੀਆ ਦੇ ਸਾਹਮਣੇ ਅੰਕੜੇ ਪਏ ਨੇ, ਦੇਖੋ ਕਿ ਜਿੰਨੇ ਵੀ ਬਾਡੀ ਬਿਲਡਰ ਹੈਗੇ ਨੇ, ਉਹਨਾਂ ਦੀ 50 ਸਾਲ ਤੋਂ ਬਾਅਦ ਦੀ ਲਾਈਫ ਕਿਹੋ ਜਿਹੀ ਹੈ, ਕਿੰਨੀਆਂ ਸਮੱਸਿਆਵਾਂ ਦਾ ਉਹਨਾਂ ਨੂੰ ਸਾਹਮਣਾ ਕਰਨਾ ਪੈਂਦਾ।
ਜੀ।
ਠੀਕ ਹੈ। ਜਿੰਨੇ ਵੀ ਤਗੜੇ ਤਗੜੇ ਵੱਡੇ ਜਿਮ ਟ੍ਰੇਨਰ ਨੇ ਆਪ, ਹੁਣੇ ਹੀ ਜਿਹੜਾ ਪਿੱਛੇ ਇੱਕ ਐਕਟਰ ਹੈ ਟਾਈਗਰ ਸ਼ਰੋਫ, ਬੜੀ ਸੋਹਣੀ ਬਾਡੀ ਬਣਾਈ ਹੈ, ਉਹਦਾ ਜਿਹੜਾ ਜਿਮ ਟ੍ਰੇਨਰ ਸੀ, ਉਹ ਵੀ ਹਾਰਟ ਅਟੈਕ ਨਾਲ, ਉਹਨੇ ਵੀ 50 ਪੂਰੇ ਨਹੀਂ ਕੀਤੇ।
ਜੀ।
ਹਾਂਜੀ, ਖੁਦ ਹੀ ਚਲਾ ਗਿਆ। ਹੁਣ ਆਪਣੇ ਵੱਲੋਂ ਤੇ ਉਹ ਇੱਕ ਫਿਟਨੈਸ ਟ੍ਰੇਨਰ ਸੀਗਾ, ਉਹ ਜਾਣੀ ਕਿ ਲੋਕਾਂ ਨੂੰ ਫਿਟ ਹੋਣਾ ਸਿਖਾ ਰਿਹਾ, ਲੇਕਿਨ ਆਪ ਹੀ 50 ਸਾਲ ਤੋਂ ਘੱਟ ਉਮਰ ਦੇ ਵਿੱਚ ਹਾਰਟ ਅਟੈਕ ਨਾਲ ਕਰ ਚਲਾ ਜਾਏ ਤੇ ਉਹਨੂੰ ਕੀ ਫਿਟਨੈਸ ਕਹੋਗੇ?
ਬਿਲਕੁਲ ਨਹੀਂ।
ਸੋ ਇੱਕ ਜਿਹੜਾ ਬੱਚਿਆਂ ਨੂੰ ਗਲਤਫਹਿਮੀ ਚ ਪਾਇਆ ਜਾ ਰਿਹਾ ਹੈ ਕਿ ਜਿਮ ਦੇ ਵਿੱਚ ਵੱਡੇ ਵੱਡੇ ਮਸਲ ਬਣਾ ਕੇ ਹੀ ਫਿਟਨੈਸ ਹੈ, ਉਹ ਬਿਲਕੁਲ ਗਲਤ ਹੋ ਰਿਹਾ ਹੈ। ਉੱਥੇ ਉਹਨਾਂ ਨੂੰ ਜਿਹੜੇ ਬੱਚਿਆਂ ਨੇ ਤੇ ਠੀਕ ਹੈ ਜਾਣਾ ਆ ਵੀ ਬਾਡੀ ਬਿਲਡਿੰਗ ਹੀ ਕਰਨੀ ਹੈ, ਚਲੋ ਉਹਨਾਂ ਨੇ ਤਾਂ ਹੋਇਆ ਉਹਨਾਂ ਦਾ ਸ਼ੌਕ ਹੈ ਪੂਰਾ ਕਰ ਲੈਣਾ ਤੇ, ਲੇਕਿਨ ਜ਼ਿੰਦਗੀ ਨਾਲ ਤੇ ਕੰਪਰੋਮਾਈਜ਼ ਹੋਣਾ ਹੀ ਹੈ। ਲੇਕਿਨ ਜਿਹੜੇ ਬੱਚੇ ਉੱਥੇ ਫਿਟਨੈਸ ਵਾਸਤੇ ਜਾਂਦੇ ਨੇ, ਉਹਨਾਂ ਨੂੰ ਤੇ ਇੱਥੇ ਫੋਕਸ ਨਾ ਕੀਤਾ ਜਾਏ।
ਜੀ।
ਘੱਟੋ ਘੱਟ ਉਹਨਾਂ ਨੂੰ ਤੇ ਸਹੀ ਟ੍ਰੇਨਿੰਗ ਦਿੱਤੀ ਜਾਏ ਕਿ ਨਹੀਂ, ਫਿਟਨੈਸ ਵਾਸਤੇ ਆਇਆ, ਉਹਨਾਂ ਦੀ ਚੁਸਤੀ ਫੁਰਤੀ ਵਧੇ, ਉਹਨਾਂ ਦੀ ਫਿਟਨੈਸ ਜਿਹੜੀ ਵਧੇ, ਉਹਨਾਂ ਦੀ ਜਦ ਵੀ ਟੈਸਟ ਕੀਤੇ ਜਾਣ ਤੇ ਬਲਕਿ ਟੈਸਟ ਤੇ ਉਹਨਾਂ ਦੇ ਆਈਡੀਅਲ ਆਉਣੇ ਚਾਹੀਦੇ ਨੇ। ਹਾਂਜੀ, ਆਈਡੀਅਲ ਟੈਸਟ ਨਹੀਂ ਆਉਂਦੇ। ਹਾਂਜੀ, ਕਿਸੇ ਤਰ੍ਹਾਂ ਦੀ ਵੀ ਖਰਾਬੀ ਜਿਹੜੀ ਹੈ ਉਹ ਆਉਣੀ ਆ। ਹੁਣ ਹਾਦਸਾ ਇੱਕ ਹੋਇਆ ਹੈ ਪੰਜਾਬ ਦੇ ਵਿੱਚ ਹੀ, ਹਾਂਜੀ, ਵਰਿੰਦਰ ਘੁੰਮਣ ਦੀ ਡੈਥ ਹੋਈ ਹੈ, ਕੰਟਰੋਵਰਸੀ ਖੜੀ ਹੋਈ ਹੈ ਉਹਦੇ ਉੱਤੇ, ਲੇਕਿਨ ਉਹ ਗਏ ਕਾਹਦੇ ਵਾਸਤੇ? ਹਸਪੀਟਲ ਕਿਉਂ ਗਏ ਸੀਗੇ?
ਮੋਢੇ ਦੀ ਸਰਜਰੀ ਕਰਾਉਣ ਵਾਸਤੇ।
ਮਸਲ ਹੀ ਤੇ ਹੋਇਆ ਸੀ ਨਾ ਉੱਥੇ।
ਜੀ।
ਤੇ ਇੱਕ ਫਿੱਟ ਬੰਦੇ ਦਾ ਮਸਲ ਕਿਉਂ ਖਰਾਬ ਹੋਵੇ? ਜੇ ਉਹ ਬੰਦਾ ਬਿਲਕੁਲ ਫਿੱਟ ਹੈ, ਤੰਦਰੁਸਤ ਹੈ, ਤੇ ਫਿਰ ਉਹਦਾ ਮਸਲ ਕਿਉਂ ਖਰਾਬ ਹੋਏ ਬਈ?
ਇਹ ਸਵਾਲ ਉੱਠਦਾ ਹੈ। ਹੁਣ ਅੱਗੇ ਉੱਥੇ ਚਾਹੇ ਉਹ ਕੋਈ ਡਾਕਟਰ ਕਹਿ ਰਿਹਾ ਕਿ ਹਾਰਟ ਅਟੈਕ ਹੋਇਆ ਜਾਂ ਜਿਹੜੇ ਬਾਕੀ ਲੋਕ ਕਹਿ ਰਹੇ ਨੇ ਕਿ ਨਹੀਂ, ਹਾਰਟ ਅਟੈਕ ਨਹੀਂ ਹੋਇਆ, ਹਾਂਜੀ, ਉਹਨੂੰ ਕੋਈ ਦਵਾਈ ਪੁੱਠੀ ਸਿੱਧੀ ਉਹਨਾਂ ਨੂੰ ਲੱਗ ਗਈ, ਲੇਕਿਨ ਇੱਕ ਲਾਸ ਹੋਇਆ।
ਜੀ।
ਜਿਸ ਪਰਿਵਾਰ ਨੇ ਘਰ ਦਾ ਮੈਂਬਰ ਖੋਇਆ, ਉਹਨਾਂ ਨੂੰ ਪੁੱਛ ਕੇ ਦੇਖੋ ਕੀ ਗਵਾਚ ਗਿਆ ਉਹਨਾਂ ਦਾ। ਠੀਕ ਹੈ, ਉਹਨਾਂ ਦੇ ਫਾਦਰ ਸਾਹਿਬ ਦਾ ਮੈਂ ਦੇਖ ਰਿਹਾ ਸੀ ਕਿ ਉਹਨਾਂ ਨੂੰ ਬਹੁਤ ਸਾਰੇ ਲੋਕਾਂ ਨੇ ਕਿਹਾ ਕਿ ਤੁਸੀਂ ਹਸਪੀਟਲ ਦੇ ਉੱਤੇ ਕੇਸ ਕਰੋ, ਤੇ ਉਹ ਉਹਨਾਂ ਦਾ ਅੱਗੋਂ ਕਹਿਣਾ ਸੀ ਕਿ ਕੇਸ ਕਰਨ ਨਾਲ ਮੇਰਾ ਪੁੱਤਰ ਵਾਪਸ ਆ ਜਾਏਗਾ?
ਜੀ।
ਇੱਕ ਹਾਰਿਆ ਹੋਇਆ ਪਿਓ, ਠੀਕ ਹੈ, ਉਹਨਾਂ ਦੇ ਉਹ ਛੋਟੇ ਛੋਟੇ ਬੱਚੇ, ਉਹਨਾਂ ਦੀ ਵਾਈਫ, ਉਹਨਾਂ ਨੇ ਕੀ ਕੁਝ ਗਵਾਤਾ। ਸੋ ਇਹ ਜਿਹੜੀਆਂ ਹਾਦਸੇ ਇਸ ਤਰ੍ਹਾਂ ਦੇ ਹੋਣ ਦੇ ਆ ਨਾ, ਸਾਨੂੰ ਸੁਚੇਤ ਹੋਣ ਦੀ ਲੋੜ ਹੈ।
ਜੀ।
ਠੀਕ ਹੈ, ਇੱਕ ਹੋਰ ਪਿੱਛੇ ਮੁੰਡਾ ਸੀ ਬੜਾ, ਸਤਨਾਮ ਖੱਟੜ ਕਰਕੇ, ਹਾਰਟ ਅਟੈਕ ਨਾਲ ਉਹ ਵੀ ਗਿਆ ਸੀ। ਕਿੰਨੇ ਹੀ ਨੇ ਹਿੰਦੁਸਤਾਨ ਦੇ ਵਿੱਚ ਤਾਂ, ਅਗਰ ਐਗਜ਼ਾਮਪਲ, ਮੈਂ ਸਾਰਿਆਂ ਦੇ ਨਾਂ ਹੁਣ ਨਹੀਂ ਯਾਦ ਇਸ ਤਰ੍ਹਾਂ ਹੁੰਦੇ, ਲੇਕਿਨ ਉਹ ਸੈਂਕੜਿਆਂ ਦੇ ਵਿੱਚ ਨੇ ਜਿਹੜੇ ਲਾਈਮਲਾਈਟ 'ਚ ਆ ਜਾਂਦੇ ਨੇ। ਤੇ ਜਿਹੜੇ ਮਾਤੜ ਸਾਥੀ ਨੇ, ਜਿਹੜੇ ਵਿਚਾਰੇ ਜਿੰਮਾਂ 'ਚ ਜਾ ਕੇ ਇਸ ਤਰ੍ਹਾਂ ਹਾਰਟ ਅਟੈਕ ਦਾ ਸ਼ਿਕਾਰ ਹੋ ਜਾਂਦੇ ਨੇ ਜਾਂ ਉੱਥੇ ਡਿੱਗ ਜਾਂਦੇ ਨੇ, ਉਹਨਾਂ ਨੂੰ ਕੌਣ ਜਾਣਦਾ?
ਜੀ।
ਹਾਂਜੀ, ਉਹ ਤਾਂ ਨੋਟਿਸ ਦੇ ਵਿੱਚ ਆਉਂਦੇ ਹੀ ਨਹੀਂ, ਤੇ ਸੈਲੀਬ੍ਰਿਟੀ ਜਿਹੜੇ ਉਹ ਤਾਂ ਨੋਟਿਸ ਹੋ ਜਾਂਦੇ ਨੇ। ਸੋ ਇਹ ਇੱਕ ਵੱਡੀ ਸਮੱਸਿਆ ਹੈਗੀ ਹੈ। ਚਾਹੀਦਾ ਇਹ ਹੈਗਾ ਕਿ ਜਿੰਮਾਂ ਦੇ ਵਿੱਚ ਸਭ ਤੋਂ ਪਹਿਲਾਂ ਜਿਹੜੀ ਹੈ ਕ੍ਰਾਸ ਵੈਂਟੀਲੇਸ਼ਨ ਦਾ ਧਿਆਨ ਹੋਵੇ, ਕਿ ਉੱਥੇ ਸਭ ਤੋਂ ਪਹਿਲਾਂ ਇਹੀ ਦੇਖਿਆ ਜਾਏ ਕਿ ਐਕਸਰਸਾਈਜ਼ ਕਰਨੀ ਹੈ ਇੱਥੇ ਆ ਕੇ ਬੱਚਿਆਂ ਨੇ, ਤੇ ਕੀ ਉਹਨਾਂ ਨੂੰ ਪਰਿਆਪਤ ਆਕਸੀਜਨ ਮਿਲ ਜੇਗੀ ਜਿਹੜੀ ਚਾਹੀਦੀ ਹੈ। ਦੇਖੋ, ਪੁਰਾਣੇ ਲੋਕ ਵੀ ਐਕਸਰਸਾਈਜ਼ ਕਰਦੇ ਰਹੇ ਨੇ। ਤੁਸੀਂ ਦੇਖਿਆ ਹੋਵੇਗਾ ਕਿ ਜਿਹੜੇ ਭਲਵਾਨ ਸੀਗੇ, ਉਹ ਅਖਾੜਿਆਂ ਦੇ ਵਿੱਚ ਮਿਹਨਤ ਕਰਦੇ ਸੀ।
ਜੀ।
ਅਖਾੜੇ ਹੁੰਦੇ ਸੀ ਪਹਿਲਾਂ, ਅੱਜ ਵੀ ਅਖਾੜੇ ਹੈਗੇ ਨੇ ਥਾਵੇਂ ਥਾਵੇਂ, ਲੇਕਿਨ ਅੱਜ ਕਲਚਰ ਜਿਹੜਾ ਉਹ ਅਖਾੜਿਆਂ ਤੋਂ ਹਟ ਕੇ ਉਹ ਜਿਮ ਦੇ ਵਿੱਚ ਜਾ ਰਿਹਾ। ਹਰ ਬੱਚੇ ਨੂੰ ਜਦ ਵੀ ਫਿਟਨੈਸ ਦੀ ਗੱਲ ਹੁੰਦੀ ਹੈ ਤਾਂ ਉਹ ਕਹਿੰਦਾ ਮੈਂ ਜਿਮ ਜੁਆਇਨ ਕਰਨੀ।
ਜੀ।
ਟ੍ਰੈਂਡ ਤੇ ਇਸ ਪਾਸੇ ਹੋ ਗਿਆ ਹੈ, ਲੇਕਿਨ ਜਿਹੜੀ ਅਖਾੜਿਆਂ ਦੇ ਵਿੱਚ ਜਿਹੜੇ ਐਕਸਰਸਾਈਜ਼ ਹੁੰਦੀ ਸੀ, ਉਹ ਖੁੱਲੇ ਵਾਤਾਵਰਨ 'ਚ ਹੁੰਦੀ ਸੀ। ਉਹ ਜਿਹੜੇ ਅਖਾੜੇ ਹੁੰਦੇ ਸੀ ਪਹਿਲਾਂ, ਉਹ ਪਿੰਡਾਂ ਤੋਂ ਥੋੜੇ ਜਿਹੇ ਦੂਰ ਬਾਗਾਂ ਦੇ ਵਿੱਚ ਹੁੰਦੇ ਸੀ, ਜਿੱਥੇ ਆਕਸੀਜਨ ਦੀ ਕੋਈ ਕਮੀ ਨਹੀਂ, ਤੇ ਉੱਥੇ ਤਾਂ ਕੋਈ ਨਹੀਂ ਸੀ ਇਸ ਤਰ੍ਹਾਂ ਹਾਰਟ ਅਟੈਕ ਨਾਲ ਡਿੱਗਦਾ।
ਜੀ। ਜੀ ਬਿਲਕੁਲ।
ਹਾਂਜੀ, ਫਿਰ ਇਹ ਜਿੰਮਾਂ ਦੇ ਵਿੱਚ ਐਸਾ ਕਿਉਂ ਆ? ਰੀਜ਼ਨ ਇੱਕ ਹੀ ਹੈ ਕਿ ਨੰਬਰ 1, ਉੱਥੇ ਆਕਸੀਜਨ ਦੀ ਘਾਟ, ਦੂਸਰਾ ਉੱਥੇ ਇੱਕ ਖੁਸ਼ਬੂ ਰਹਿਣੀ ਚਾਹੀਦੀ ਸੀ।
ਜੀ।
ਉਹਨੂੰ ਫਿਰ ਉਹ ਡੀਓਡਰੈਂਟ ਉੱਤੇ ਛਿੜਕੇ ਜਾਂਦੇ ਨੇ। ਹੁਣ ਇਹਨਾਂ ਡੀਓਡਰੈਂਟ ਦਾ ਕਿੰਨਾ ਬੁਰਾ ਅਸਰ ਹੈ ਹਵਾ ਦੇ ਉੱਤੇ, ਕਦੇ ਚੈੱਕ ਕਰਨਾ ਤੇ ਗੂਗਲ ਕਰਕੇ ਦੇਖੋ
ਜੀ।
ਕਿ ਇਹ ਜਿਹੜੀ ਆਕਸੀਜਨ ਹੈ, O2, ਉਹਨੂੰ ਇਹ ਆਕਸੀਡੇਟਿਵ ਆਕਸੀਜਨ ਬਣਾ ਦਿੰਦੇ ਨੇ, O2 ਨੂੰ ਤੋੜ ਕੇ ਸਿੰਗਲ O ਵਿੱਚ ਕਨਵਰਟ ਕਰ ਦਿੰਦੇ ਨੇ। ਉਹ ਵੈਸੇ ਹੀ ਬੜਾ ਖਤਰਨਾਕ ਹੈ।
ਜੀ।
ਹਾਂਜੀ। ਫਿਰ ਉਸ ਤੋਂ ਬਾਅਦ ਜਿਮਾਂ ਨੂੰ ਸੈਨੀਟਾਈਜ਼ ਵੀ ਕਰਨਾ, ਹਾਈਜੀਨ ਵੀ ਕਰਨਾ, ਉੱਥੇ ਵੀ ਕੋਈ ਨਾ ਕੋਈ ਫਿਨਾਈਲ, ਲਾਈਜ਼ੋਲ, ਸਭ ਕੁਝ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਚੀਜ਼ਾਂ ਉੱਥੇ ਯੂਜ਼ ਹੁੰਦੀਆਂ ਨੇ ਸਫਾਈ ਵਾਸਤੇ ਵੀ, ਉਹਨਾਂ ਦਾ ਇਫੈਕਟ ਵੀ ਆਪਣਾ।
ਸੋ ਅਸੀਂ ਹਾਈਜੀਨ ਤੇ ਕਰ ਰਹੇ ਹਾਂ, ਲੇਕਿਨ ਬੇਸਿਕ ਜਿਹੜੀ ਨੀਡ ਹੈ ਬਾਡੀ ਦੀ, ਉਹ ਤੋਂ ਦੂਰ ਹੁੰਦੇ ਜਾ ਰਹੇ। ਸੋ ਮੇਜਰ ਜਿਹੜਾ ਇਹ ਆ ਰਹੀ ਜੇ ਪ੍ਰੋਬਲਮ, ਉਹ ਆਕਸੀਜਨ ਦੀ ਘਾਟ ਕਰਕੇ ਹੈ। ਇਹਦੇ 'ਤੇ ਜਿਮਾਂ ਨੂੰ ਧਿਆਨ ਦੇਣ ਦੀ ਲੋੜ ਹੈ। ਮੇਰੀ ਅਪੀਲ ਸਭਨਾਂ ਅੱਗੇ ਰਹੇਗੀ, ਬੱਚਿਆਂ ਅੱਗੇ ਵੀ ਰਹੇਗੀ ਕਿ ਉਹ ਸਭ ਤੋਂ ਪਹਿਲਾਂ ਤੇ ਜਿਮ ਚੁਣਨ ਲੱਗਿਆਂ ਇਸ ਚੀਜ਼ ਦਾ ਧਿਆਨ ਦੇਣ ਕਿ ਕੀ ਉਸ ਜਿਮ ਦੇ ਵਿੱਚ ਕ੍ਰਾਸ ਵੈਂਟੀਲੇਸ਼ਨ ਪ੍ਰੋਪਰ ਹੈ ਜਾਂ ਨਹੀਂ। ਉੱਥੇ ਏਸੀ ਦਾ ਲਾਲਚ ਨਾ ਕਰਨ, ਠੀਕ ਹੈ। ਪਹਿਲੀ ਗੱਲ ਤੇ ਬੰਦ ਕਮਰਿਆਂ ਦੇ ਵਿੱਚ ਜਦੋਂ ਇਤਨਾ ਕਰਨਾ ਹੈਗਾ, ਐਕਸਰਸਾਈਜ਼ ਕਰਨੀ ਹੈ, ਤਾਂ ਉੱਥੇ ਗਰਮੀ ਤੇ ਲੱਗਣੀ ਹੈ, ਤੇ ਉਹਦੇ ਵਾਸਤੇ ਏਸੀ, ਤੇ ਜਿੱਥੇ ਏਸੀ ਲੱਗ ਗਿਆ ਉੱਥੇ ਤੇ ਖਿੜਕੀਆਂ ਦਰਵਾਜ਼ੇ ਬੰਦ ਕਰਨੇ ਪੈਣੇ ਨੇ। ਹਾਂਜੀ, ਤੇ ਜਦੋਂ ਖਿੜਕੀਆਂ ਦਰਵਾਜ਼ੇ ਬੰਦ ਹੋ ਗਏ ਤੇ ਉੱਥੇ ਆਕਸੀਜਨ ਨਹੀਂ ਰਹਿਣੀ, ਧਿਆਨ ਰੱਖੋ। ਸੋ ਐਸੇ ਜਿੰਮਾਂ ਦਾ ਲਾਲਚ ਨਾ ਕਰੋ ਜਿੱਥੇ ਏਸੀ ਲੱਗੇ ਹੋਏ ਨੇ ਤੇ ਬੜਾ ਦੇਖਣ ਨੂੰ ਹਾਈ ਫਾਈ ਸਭ, ਠੀਕ ਹੈ। ਇਹ ਦਿਖਾਵਾ ਹੋ ਗਿਆ, ਉੱਥੇ ਤੁਹਾਡਾ ਸਰੀਰ ਸਿਰਫ ਦਿਖਾਵੇ ਦਾ ਬਣੇਗਾ, ਫਿਟ ਨਹੀਂ ਹੋਵੋਗੇ। ਆਉਣ ਵਾਲੇ ਟਾਈਮ 'ਚ ਪ੍ਰੋਬਲਮ ਆਉਣੀਆਂ ਹੀ ਆਉਣੀਆਂ ਨੇ। ਸੋ ਦੂਸਰੀ ਗੱਲ ਹੈ ਕਿ ਜਿਹੜੇ ਜਿਮ ਖੋਲ੍ਹਦੇ ਨੇ, ਉਹਨਾਂ ਵਾਸਤੇ ਵੀ ਕੁਝ ਨਿਯਮ ਹੋਣੇ ਚਾਹੀਦੇ ਨੇ, ਉਹਨਾਂ ਦੇ ਕੁਝ ਪੈਰਾਮੀਟਰਸ ਉਹਨਾਂ ਨੂੰ ਉੱਥੇ ਤੈਅ ਹੋਣੇ ਚਾਹੀਦੇ ਨੇ, ਸਖਤੀਆਂ ਹੋਣੀਆਂ ਚਾਹੀਦੀਆਂ ਨੇ ਕਿ ਜਿਮ ਆਈਡੀਅਲ ਕੀ ਹੁੰਦਾ ਹੈ। ਠੀਕ ਹੈ। ਤੇ ਉੱਥੇ ਜਿਹੜੇ ਵੀ ਬੱਚੇ ਆ ਕੇ ਐਕਸਰਸਾਈਜ਼ ਕਰਦੇ ਨੇ, ਕੀ ਉਹ ਸੁਰੱਖਿਅਤ ਹੈਗੇ ਨੇ? ਉਹਨਾਂ ਨੂੰ ਉਹਨਾਂ ਦੀ ਲੋੜ ਦੀ ਆਕਸੀਜਨ ਮਿਲਦੀ ਹੈ? ਠੀਕ ਹੈ। ਅੱਜ ਕੱਲ੍ਹ ਤਾਂ ਮੈਂ ਦੇਖਦਾ ਕਿ ਬੇਸਮੈਂਟਾਂ ਦੇ ਵਿੱਚ ਤੇ ਬਣੇ ਨੇ ਜਿਮ ਜ਼ਿਆਦਾਤਰ।
ਜੀ ਬਿਲਕੁਲ।
ਠੀਕ ਹੈ, ਉੱਥੇ ਜਿੱਥੇ ਕਿਤੇ ਆਕਸੀਜਨ ਪਹੁੰਚ ਹੀ ਨਹੀਂ ਪਾਉਣੀ। ਸੋ ਦੋਨੋਂ ਪਾਸੇ ਹੀ ਧਿਆਨ ਦੇਣ ਦੀ ਲੋੜ ਹੈ। ਬੱਚੇ ਵੀ ਧਿਆਨ ਦੇਣ ਕਿ ਜਿਮ ਚੁਣਨ ਲੱਗਿਆਂ ਧਿਆਨ ਰੱਖਣ। ਜਿਮ ਕਰਨਾ ਜਿਹੜਾ ਉਹ ਨਹੀਂ ਹੈਗਾ ਗਲਤ, ਬਈ ਐਕਸਰਸਾਈਜ਼ ਕਰਨੀ ਹੈ ਤੁਸੀਂ ਕਿਤੇ ਕਿਤੇ ਕਰੋਗੇ ਹੀ ਨਾ। ਤੇ ਜਿਮ ਦਾ ਮਤਲਬ ਹੈ ਕਿ ਐਕਸਰਸਾਈਜ਼ ਕਰਨਾ। ਉੱਥੇ ਚਲੋ ਇੱਕ ਬਣੀਆਂ ਅੱਜ ਕੱਲ੍ਹ ਮਾਡਰਨ ਮਸ਼ੀਨਰੀ ਆ ਗਈ ਹੈ, ਉੱਥੇ ਹਰ ਤਰ੍ਹਾਂ ਦਾ ਤੁਸੀਂ ਆਪਣੇ ਹਰ ਇੱਕ ਮਸਲ ਨੂੰ ਟੋਨ ਅਪ ਵਧੀਆ ਕਰ ਸਕਦੇ ਹੋ। ਸੋ ਉਹਦੇ 'ਚ ਕੋਈ ਪ੍ਰੋਬਲਮ ਨਹੀਂ ਹੈ। ਪ੍ਰੋਬਲਮ ਹੈਗੀ ਹੈ ਉਹਦੀ ਸੈਟਿੰਗ, ਕਿ ਉੱਥੇ ਜਦੋਂ ਬੱਚੇ ਕਰਦੇ ਨੇ ਐਕਸਰਸਾਈਜ਼, ਉਹਨਾਂ ਨੂੰ ਆਕਸੀਜਨ ਮਿਲ ਰਹੀ ਹੈ ਕਿ ਨਹੀਂ ਮਿਲ ਰਹੀ। ਸੋ ਜ਼ਿੰਦਗੀ ਜਿਹੜੀ ਜੇ ਆਕਸੀਜਨ ਨਾਲ ਚੱਲਣੀ ਹੈ, ਧਿਆਨ ਰੱਖੋ, ਇੱਕੋ ਹੀ ਪਲੈਨਟ ਹੈ ਧਰਤੀ ਜਿੱਥੇ ਆਕਸੀਜਨ ਹੈਗੀ ਹੈ ਤੇ ਉੱਥੇ ਜੀਵਨ ਹੈਗਾ। ਜਿੱਥੇ ਆਕਸੀਜਨ ਨਹੀਂ, ਉੱਥੇ ਜੀਵਨ ਨਹੀਂ। ਇਹ ਇੱਕ ਐਸੀ ਡਾਈਟ ਹੈ, ਸਿਰਫ 3 ਮਿੰਟ, ਬਾਕੀ ਡਾਈਟਾਂ ਜਿੰਨੀਆਂ ਮਰਜ਼ੀ ਤੁਸੀਂ ਖਾਣਾ ਬੰਦ ਕਰ ਦਿਓ, ਬੰਦਾ 15-20 ਦਿਨ ਕੱਢ ਜਾਏਗਾ। ਪਾਣੀ ਬੰਦ ਕਰ ਦਿਓ ਤਾਂ ਵੀ ਉਹ 5-7 ਦਿਨ ਕੱਢ ਜਾਏਗਾ, ਲੇਕਿਨ ਆਕਸੀਜਨ ਅਗਰ ਸਿਰਫ 3 ਮਿੰਟ ਬੰਦ ਹੋ ਜਾਏ ਨਾ, ਤੇ ਕਹਾਣੀ ਖਤਮ ਹੋ ਜਾਂਦੀ ਹੈ। ਠੀਕ ਹੈ। ਸੋ ਸਭ ਤੋਂ ਇੰਪੋਰਟੈਂਟ ਜਿਹੜੀ ਚੀਜ਼ ਹੈ ਆਕਸੀਜਨ, ਉਹਦੇ ਉੱਤੇ ਧਿਆਨ ਨਹੀਂ ਦਿੱਤਾ ਜਾ ਰਿਹਾ, ਉਹਦੀ ਘਾਟ ਕਰਕੇ ਹੀ ਇਹ ਪ੍ਰੋਬਲਮਸ ਆ ਰਹੀਆਂ ਨੇ। ਸੋ ਅਗਰ ਇਸ ਪ੍ਰੋਬਲਮ ਨੂੰ ਸੋਲਵ ਕਰਨਾ ਤੇ ਅਸੀਂ ਆਪਣੇ ਜਿਮਾਂ ਨੂੰ ਸੁਧਾਰੀਏ। ਬੱਚੇ ਐਕਸਰਸਾਈਜ਼ ਕਰਨ, ਲੇਕਿਨ ਜਿਮ ਜਿਹੜੇ ਉੱਥੇ ਆਕਸੀਜਨ ਦਾ ਧਿਆਨ ਹੋਵੇ।
ਜੀ। ਸੋ ਸਰ ਜੀ, ਬਹੁਤ ਹੀ ਵਧੀਆ ਜਾਣਕਾਰੀ ਦਿੱਤੀ ਤੁਸੀਂ। ਐਡੀ ਵਧੀਆ ਜਾਣਕਾਰੀ ਦੇਣ ਵਾਸਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਆਪ ਜੀ ਦਾ ਵੀ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਸੋ ਦੋਸਤੋ, ਅੱਜ ਤੁਸੀਂ ਜਾਣਿਆ ਕਿ ਜਿਮ ਕਰਨਾ ਖਤਰਨਾਕ ਨਹੀਂ, ਬਲਕਿ ਜਿਮ ਦੀ ਸਹੀ ਚੋਣ ਕਰਨਾ ਬਹੁਤ ਜ਼ਰੂਰੀ ਹੈ। ਐਦਾਂ ਦੀਆਂ ਹੀ ਜਾਣਕਾਰੀ ਨਾਲ ਭਰਪੂਰ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਅੱਜ ਦੀ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਵੇ, ਵੀਡੀਓ ਨੂੰ ਰੱਜ ਕੇ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਆਓ ਰਲ ਮਿਲ ਕੇ ਬਣਾਈਏ ਇੱਕ ਹੈਲਦੀ ਦੁਨੀਆ। ਤਾਂ ਮਿਲਦੇ ਹਾਂ ਨਵੀਂ ਵੀਡੀਓ ਵਿੱਚ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਮੈਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।